Hello and welcome to my channel again. ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਥੋੜੀ ਤਬੀਅਤ ਠੀਕ ਨਹੀਂ ਸੀ ਕਰਕੇ ਬਹੁਤ ਦਿਨਾਂ ਤੋਂ ਵੀਡੀਓ ਨਹੀਂ ਬਣਾ ਰਿਹਾ ਸੀ। ਚਲੋ ਦੇਖਦੇ ਹਾਂ ਕਿ ਮਾਰਕੀਟ ਕਿਵੇਂ ਕੰਮ ਕਰ ਸਕਦੀ ਹੈ ਕੱਲ। ਤੇ ਅਗਰ ਆਪਾਂ ਇਹਨੂੰ ਡੇ ਦੇ ਚਾਰਟ ਵਿੱਚ ਦੇਖੀਏ ਤਾਂ ਮਾਰਕੀਟ ਫਿਲਹਾਲ ਇੰਨੀ ਪੋਜ਼ਿਟਿਵ ਹੈ ਨਹੀਂ। ਤਾਂ ਇੱਕ ਚੈਨਲ ਹੈ ਜੋ ਕੁਝ ਇਸ ਤਰ੍ਹਾਂ ਦਾ ਬਣ ਰਿਹਾ ਹੈ। ਮਿੰਟ, ਵਨ ਡੇ ਦੇ ਚਾਰਟ ਦੇ ਉੱਪਰ ਕੁਛ ਇਸ ਤਰ੍ਹਾਂ ਦਾ ਇਹ ਚੈਨਲ ਬਣ ਰਿਹਾ ਹੈ, ਤਾਂ ਹੋ ਸਕਦਾ ਹੈ ਮਾਰਕੀਟ ਇਸੀ ਚੈਨਲ ਦੇ ਵਿੱਚ ਆ ਕੇ ਫਿਰ ਇੱਦਾਂ ਉਹ ਕੰਟੀਨਿਊ ਕਰੇ, ਹੈ ਨਾ, ਇਹ ਜੋ ਚੈਨਲ ਬਣ ਰਿਹਾ। ਤੇ ਮਗਰ ਮਾਰਕੀਟ ਪੂਰੀ ਫੁੱਲ ਆਪਾਂ ਅਪ ਟ੍ਰੈਂਡ ਰਿਵਰਸਲ ਇਹਦੇ ਉੱਪਰ ਹੀ ਸਮਝੂਗੇ ਜਦ ਇਸ ਚੈਨਲ ਨੂੰ ਤੋੜ ਕੇ ਬਾਹਰ ਨਿਕਲੂਗੀ ਰੀਟੈਸਟ ਕਰਕੇ, ਤਾਂ ਆਪਾਂ ਇਹ ਕਨਫਰਮ ਕਰੂੰਗੇ ਕਿ ਹਾਂ ਜੀ, ਹੁਣ ਮਾਰਕੀਟ ਨੇ ਰਿਵਰਸਲ ਲੈ ਲਿਆ, ਅਪ ਟ੍ਰੈਂਡ 'ਚ ਆ ਗਈ ਹੈ। ਤਾਂ ਜਦ ਤੱਕ ਇਸ ਚੈਨਲ ਨੂੰ ਬ੍ਰੇਕ ਨਹੀਂ ਕਰਦੀ, ਜਦ ਤੱਕ ਆਪਾਂ ਸਿਰਫ ਇੰਟਰਾਡੇ ਦੇ ਵਿੱਚ ਟ੍ਰੇਡ ਕਰ ਸਕਦੇ ਹਾਂ। ਤੇ ਚਲੋ ਦੇਖਦੇ ਹਾਂ 15 ਮਿੰਟ ਦੇ ਚਾਰਟ ਦੇ ਉੱਪਰ ਕਿ ਆਪਾਂ ਕਿਵੇਂ ਟ੍ਰੇਡ ਕਰ ਸਕਦੇ ਹਾਂ। ਤੇ ਸਾਰੇ ਜਿੰਨੇ ਵੀ ਮੇਰੇ ਉਹ ਆਪਣੇ ਪੰਜਾਬੀ ਬੋਲੀ ਸਮਝਦੇ ਆ ਭਾਈ, ਭੈਣ, ਭਰਾ, ਜੋ ਵੀ ਟ੍ਰੇਡ ਕਰਦੇ ਆ, ਉਹਨਾਂ ਨੂੰ ਮੈਂ ਬਾਰ-ਬਾਰ ਇੱਕ ਗੱਲ ਸਮਝਾਉਂਦਾ ਕਿ ਤੁਸੀਂ ਡਿਸਿਪਲਿਨ ਦੇ ਵਿੱਚ ਟ੍ਰੇਡ ਕਰੋ, ਹੈ ਨਾ। ਇੱਕ ਲੈਵਲ ਆਪਣਾ ਦੇਖੋ, ਐਨਾਲਿਸਿਸ ਕਰੋ ਔਰ ਇੱਕ ਮਾਈਂਡਸੈਟ ਆਪਣਾ ਡਿਵੈਲਪ ਕਰ ਲਓ ਕਿ ਇਸ ਲੈਵਲ ਦੇ ਉੱਪਰ ਹੀ ਮੈਂ ਕਾਲ ਲਊਂਗਾ, ਇਸ ਲੈਵਲ ਦੇ ਨੀਚੇ ਹੀ ਮੈਂ ਪੁੱਟ ਲਾਊਂਗਾ, ਇਹ ਮੇਰਾ ਸਟਾਪ ਲਾਸ ਹੈ। ਅਗਰ ਇਹਦੇ ਵਿੱਚ ਸਟਾਪ ਲਾਸ ਹਿੱਟ ਹੁੰਦਾ ਤਾਂ ਮੈਂ ਟ੍ਰੇਡ ਐਗਜ਼ਿਟ ਕਰ ਦੂੰਗਾ, ਔਰ ਅਗਰ ਮੇਰਾ ਟਾਰਗੇਟ ਲੈਣਾ ਹੈ ਤਾਂ ਟਾਰਗੇਟ ਫਿਲਹਾਲ 100 ਪੁਆਇੰਟ ਦਾ ਹੀ ਲਊਂਗਾ। 100 ਪੁਆਇੰਟ ਮਿਲ ਗਿਆ ਤਾਂ ਉਹਦੇ ਬਾਅਦ ਅਗਰ ਤੁਸੀਂ 100 ਕੁਆਂਟਿਟੀ ਲੱਤੀ ਹੈ ਤਾਂ ਉਹਦੇ ਵਿੱਚ 50% ਬੁੱਕ ਕਰ ਦਿਓ, ਹੈ ਨਾ। ਜਿੱਦਾਂ ਹੁਣ ਤਾਂ ਹਾਲੇ ਫਰਵਰੀ ਜਨਵਰੀ ਵਾਲੀ ਮੰਥਲੀ ਜੋ ਹੈ ਉਹ 25 ਦਾ ਹੀ ਲੋਟ ਹੈ, ਪਰ ਜਿੱਦਾਂ ਹੁਣ ਨੈਕਸਟ ਮੰਥ ਲਓਗੇ ਤਾਂ 75 ਦਾ ਲੋਟ ਹੋਊਗਾ। ਤਾਂ ਜਿੱਦਾਂ 150 ਕੁਆਂਟਿਟੀ ਲੱਤੀ ਹੈ ਤਾਂ ਅਗਰ 100 ਪੁਆਇੰਟ ਮਿਲ ਗਏ ਤੁਹਾਨੂੰ ਤਾਂ ਉਹਦੇ ਵਿੱਚ ਤੇ ਅੱਧਾ ਬੁੱਕ ਕਰ ਦਿਓ, ਅੱਧੇ ਨੂੰ cost to cost stop loss ਲਾ ਦਿਓ। ਅਗਰ ਤੁਸੀਂ ਹੋਰ ਵੀ ਤੁਹਾਨੂੰ ਲੱਗਦਾ ਹੈ ਕਿ ਮਾਰਕੀਟ ਨੇ ਕੋਈ ਰੈਜ਼ਿਸਟੈਂਸ ਤੋੜਿਆ ਜਾਂ ਕੋਈ ਸਪੋਰਟ ਬ੍ਰੇਕ ਕਰੀ ਹੈ ਤਾਂ ਉਹ ਇਸ ਤਰ੍ਹਾਂ ਤੁਸੀਂ ਕੈਪਚਰ ਕਰ ਸਕਦੇ ਹੋ। ਤੇ ਚਲੋ ਦੇਖਦੇ ਹਾਂ ਕਿ ਮਾਰਕੀਟ ਦੇ ਵਿੱਚ ਆਪਾਂ ਕੰਮਕਾਰ ਕਿੱਦਾਂ ਕਰ ਸਕਦੇ ਹਾਂ। ਤੇ ਮਾਰਕੀਟ ਸਭ ਤੋਂ ਬੈਸਟ ਮਾਰਕੀਟ ਰਹੂਗੀ ਆਪਣੀ ਕਿ ਮਾਰਕੀਟ ਥੋੜ੍ਹਾ ਜਿਹਾ ਗੈਪ ਡਾਊਨ ਖੁੱਲ੍ਹੇ, ਹੈ ਨਾ। ਅਗਰ ਅੱਜ ਐਕਸਪਾਇਰੀ ਹੈ, ਗੈਪ ਡਾਊਨ ਖੁੱਲ੍ਹ ਕੇ ਅਗਰ ਇਸ ਲੈਵਲ ਨੂੰ ਤੋੜਦੀ ਹੈ ਤਾਂ ਮਾਰਕੀਟ ਦੇ ਵਿੱਚ ਇੱਕ ਬਹੁਤ ਵਧੀਆ ਫਾਲ ਦੇਖਣ ਨੂੰ ਮਿਲ ਸਕਦਾ ਹੈ। ਮਾਰਕੀਟ ਅਗਰ ਫਲੈਟ ਖੁੱਲ੍ਹ ਕੇ ਇੱਦਾਂ ਨੀਚੇ ਆਉਂਦੀ ਹੈ ਤਾਂ ਇਹ ਬਹੁਤ ਲੰਬਾ ਡਿਸਟੈਂਸ ਹੈ ਤੇ ਫਿਰ ਉਨਾ ਜ਼ਿਆਦਾ, ਹਾਲਾਂਕਿ ਇਸ ਨੂੰ ਬ੍ਰੇਕ ਕਰਨ ਦੇ ਬਾਅਦ ਹੋ ਸਕਦਾ ਮਿਲਣ 150 ਪੁਆਇੰਟ ਮਿਲ ਜਾਣ, ਪਰ ਵੋਲਾਟਾਈਲ ਹੋ ਸਕਦੀ ਮਾਰਕੀਟ ਥੋੜ੍ਹੀ ਜਿਹੀ।
ਔਰ ਅਗਰ ਫਲੈਟ ਖੁੱਲ ਕੇ ਇਸ ਨੂੰ ਉੱਪਰ ਬ੍ਰੇਕ ਕਰਦੀ ਹੈ, ਹੈ ਨਾ, ਫਲੈਟ ਦੇ ਵਿੱਚ ਨੀਚੇ ਆਪਾਂ ਨੇ ਕੁਛ ਨਹੀਂ ਕਰਨਾ ਹੈ। ਜੋ ਵੀ ਕਰਨਾ ਹੈ ਆਪਾਂ ਨੇ ਇਸ ਲੈਵਲ ਦੇ ਆਪਣਾ 22,980 ਦੇ ਨੀਚੇ ਹੀ 23,030 ਦਾ ਸਟਾਪ ਲਾਸ ਲਾ ਕੇ, 40-50 ਰੁਪਏ ਦਾ ਸਟਾਪ ਲਾਸ ਲਾ ਕੇ ਆਪਾਂ ਇੱਕ ਟ੍ਰੇਡ ਲਾਉਂਗੇ, ਠੀਕ ਹੈ। ਔਰ ਇੱਕ ਟ੍ਰੇਡ ਲਾਈਨ ਹੈ, ਉਸ ਟ੍ਰੇਡ ਲਾਈਨ ਨੂੰ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਉਹ ਟ੍ਰੇਡ ਲਾਈਨ ਹੈ ਇਹ। ਤਾਂ ਇਹ ਟ੍ਰੇਡ ਲਾਈਨ ਦੇ ਉੱਪਰ ਕਿਆ ਕਰੂੰਗੇ ਆਪਾਂ? ਜੇ ਕਾਲ ਦੀ ਟ੍ਰੇਡ ਲੈਣੀ ਹੈ ਤਾਂ ਮਾਰਕੀਟ ਅਗਰ ਫਲੈਟ ਖੁੱਲਦੀ ਹੈ ਔਰ ਉੱਪਰ ਜਾਂਦੀ ਹੈ, ਅਰੇ ਯਾਰ, ਇਹ ਹੈ ਨਾ, ਮਾਰਕੀਟ ਅਗਰ ਫਲੈਟ ਖੁੱਲ ਕੇ ਇੱਥੇ ਤੇ ਉੱਪਰ ਜਾਂਦੀ ਹੈ, ਉਹਦੇ ਬਾਅਦ ਇਹਨੂੰ ਰੀਟੈਸਟ ਕਰਦੀ ਹੈ, ਰੀਟੈਸਟ ਕਰਨੇ ਦੇ ਬਾਅਦ ਇਸ ਲੈਵਲ ਨੂੰ ਕ੍ਰਾਸ ਕਰਦੀ ਹੈ, ਤਾਂ ਆਪਾਂ ਫਿਰ ਇੱਥੇ ਕਿਤੇ ਦਾ ਸਟਾਪ ਲਾਸ ਲਾ ਕੇ ਇੱਕ ਕਾਲ ਦੀ ਟ੍ਰੇਡ ਦੇ ਵਿੱਚ ਬੈਠ ਸਕਦੇ ਹਾਂ। ਅਗਰ ਬਹੁਤ ਬੜਾ ਗੈਪ ਅਪ ਖੁੱਲ ਜਾਂਦੀ ਹੈ, ਮਤਲਬ 100 ਪੁਆਇੰਟ ਦੇ ਉੱਪਰ ਅਗਰ ਗੈਪ ਅਪ ਖੁੱਲਦੀ ਹੈ, ਤਾਂ ਫਿਰ ਵੀ ਮਾਰਕੀਟ, ਹਾਲਾਂਕਿ ਕਾਲ ਦੇ ਵਿੱਚ ਹੀ ਬੈਠਣਾ ਚਾਹੀਦਾ, ਪਰ ਜ਼ਿਆਦਾ ਗੈਪ ਅਪ ਦੇ ਚੱਕਰ ਇਹ ਹੋ ਜਾਊਗਾ ਕਿ ਫਿਰ ਆਪਣਾ ਸਟਾਪ ਲਾਸ ਕਿੱਥੇ ਲਾਉਂਗੇ? ਤਾਂ ਉਹਦੇ ਵਿੱਚ ਇੱਕ ਕੰਡੀਸ਼ਨ ਹੈ ਕਿ ਅਗਰ ਪਹਿਲੀ ਕੈਂਡਲ ਗ੍ਰੀਨ ਬਣਦੀ ਹੈ, ਹੈ ਨਾ, ਤਾਂ ਉਹਦਾ ਔਰ ਫਿਰ ਸੈਕਿੰਡ ਕੈਂਡਲ ਅਗਰ ਉਹਦੇ ਹਾਈ ਨੂੰ ਕ੍ਰਾਸ ਕਰਦੀ ਹੈ, ਤਾਂ ਫਿਰ ਉਹਦਾ ਜੋ ਫਸਟ ਕੈਂਡਲ ਗ੍ਰੀਨ ਕੈਂਡਲ ਦਾ ਲੋ ਹੈ, ਉਹਦਾ SL ਲਾ ਕੇ ਤੁਸੀਂ ਇੱਥੇ ਸੀ 'ਚ ਥੋੜਾ ਆਪਣੇ ਹਿਸਾਬ, ਮਨੀ ਮੈਨੇਜਮੈਂਟ ਦੇ ਹਿਸਾਬ ਨਾਲ ਤੁਸੀਂ ਕੁਆਂਟਿਟੀ ਲੈ ਕੇ ਬਹਿ ਸਕਦੇ ਹੋ। ਤੇ ਅਗਰ ਉਹ ਰੈੱਡ ਬਣ ਜਾਂਦੀ ਹੈ ਤਾਂ ਫਿਰ ਉਹਨੂੰ ਮੇਰੇ ਖਿਆਲ ਤੇ ਇਸ ਟ੍ਰੈਂਡ ਲਾਈਨ ਤੱਕ ਵੇਟ ਕਰਨਾ ਚਾਹੀਦਾ। ਇੱਥੇ ਫਿਰ ਤੁਸੀਂ ਕਾਲ ਦੇ ਟ੍ਰੇਡ ਲੈ ਸਕਦੇ ਹੋ। ਅਗਰ ਉਹ ਟ੍ਰੈਂਡ ਲਾਈਨ ਨੂੰ ਤੋੜ ਕੇ ਇਹਦੇ ਨੀਚੇ ਕਲੋਜ਼ ਕਰ ਦਿੰਦੀ, ਤਾਂ ਫਿਰ ਆਪਣੇ ਵਾਸਤੇ ਮਾਰਕੀਟ ਥੋੜ੍ਹੀ ਡਿਫਿਕਲਟ ਹੋ ਜਾਊਗੀ, ਕਿਉਂਕਿ ਫਿਰ ਇਹ ਲੈਵਲ ਵੀ ਬਹੁਤ ਨੀਚੇ ਹੋ ਜਾਊਗਾ ਔਰ ਮਾਰਕੀਟ ਅਗਰ ਗੈਪ ਅਪ ਖੁੱਲੀ ਹੈ ਤਾਂ ਇਹ ਲੈਵਲ ਵੀ ਬਹੁਤ ਉੱਪਰ ਹੋ ਜਾਊਗਾ। ਤਾਂ ਫਿਰ ਮਾਰਕੀਟ ਹੋ ਸਕਦਾ ਹੈ ਇੱਥੇ ਕਿਤੇ ਇੱਦਾਂ ਇੱਦਾਂ ਕਰਕੇ ਸਾਰਾ ਦਿਨ 'ਚ ਜੋ ਪ੍ਰੀਮੀਅਮ ਹੈ ਉਹ ਖਤਮ ਕਰ ਦੇ ਆਪਣੇ ਸਾਰਾ ਜਿੰਨਾ ਵੀ ਪ੍ਰੀਮੀਅਮ ਹੈ। ਤਾਂ ਕੋਸ਼ਿਸ਼ ਕਰਿਓ ਕਿ ਤੁਸੀਂ ਅੱਜ ਦੀ ਐਕਸਪਾਇਰੀ, ਮਤਲਬ ਜੋ ਐਕਸਪਾਇਰੀ ਹੈ ਲੇਟੈਸਟ, ਇਹਦਾ ਜੋ ਕਾਲ ਜਾਂ ਪੁੱਟ ਨਾ ਲੈ ਕੇ ਤੁਸੀਂ ਇਸ ਅਗਲੀ ਐਕਸਪਾਇਰੀ, ਨੈਕਸਟ ਮੰਥਲੀ ਜਿਹੜੀ ਲਾਸਟ ਐਕਸਪਾਇਰੀ ਹੋਣੀ ਹੈ, ਉਹਦੇ ਕਾਲ ਪੁੱਟ ਲਿਓ। ਤਾਂ ਉਹਦੇ ਵਿੱਚ ਕਿਆ ਹੈ, ਥੋੜ੍ਹਾ ਜਿਹਾ ਡੀਕੇ ਘੱਟ ਹੋਊਗਾ, ਕਿਉਂਕਿ ਅੱਜ ਦੀ ਐਕਸਪਾਇਰੀ ਦੇ ਵਿੱਚ ਜਿੱਦਾਂ ਤੁਸੀਂ ਲਓਗੇ ਇਸ ਐਕਸਪਾਇਰੀ ਦਾ, ਤਾਂ ਉਹਦੇ ਵਿੱਚ ਅਗਰ ਮਾਰਕੀਟ ਇੱਥੇ ਕਿਤੇ ਇੱਦਾਂ ਇੱਦਾਂ ਘੁੰਮੀ ਗਈ ਤਾਂ ਤੁਹਾਡਾ ਜੋ ਪ੍ਰੀਮੀਅਮ ਹੈ ਉਹ ਜ਼ੀਰੋ ਹੋ ਜਾਊਗਾ। ਤਾਂ ਇਹ ਹੈ ਆਪਣਾ ਪਲਾਨ ਸਿੰਪਲ ਜਿਹਾ। ਅਗਰ ਗੈਪ ਡਾਊਨ ਖੁੱਲਦੀ ਹੈ ਤਾਂ ਜ਼ਿਆਦਾ ਅੱਛਾ ਹੈ। ਗੈਪ ਡਾਊਨ ਖੁੱਲ੍ਹ ਕੇ ਇਹਨੂੰ ਬ੍ਰੇਕ ਕਰਦੀ ਹੈ ਤਾਂ ਆਪਾਂ ਨੈਕਸਟ ਐਕਸਪਾਇਰੀ ਦਾ ਨਾ, ਇਸ ਐਕਸਪਾਇਰੀ ਦਾ ਨਹੀਂ, ਨੈਕਸਟ ਐਕਸਪਾਇਰੀ 23,040, 35 ਇੰਨੇ ਕੁ ਦਾ ਸਟਾਪ ਲਾਸ ਲਾ ਕੇ ਇੱਥੇ ਬੈਠ ਸਕਦੇ ਹਾਂ। ਔਰ ਉੱਪਰ ਵੀ ਤੁਹਾਨੂੰ ਦੱਸਿਆ ਪ੍ਰਾਈਜ਼ ਐਕਸ਼ਨ ਇਸ ਤਰ੍ਹਾਂ ਦਾ, ਜੇ ਫਲੈਟ ਖੁੱਲਦੀ ਹੈ, ਜ਼ਿਆਦਾ ਗੈਪ ਅਪ ਖੁੱਲਦੀ ਹੈ, ਪਹਿਲੀ ਕੈਂਡਲ ਗ੍ਰੀਨ, ਇਹਦਾ ਸਟਾਪ ਲਾਸ ਲਾ ਕੇ ਇਹਨੂੰ ਕ੍ਰਾਸ ਕਰਦੀ ਹੈ ਤਾਂ ਲੈਣਾ, ਤਾਂ ਟ੍ਰੇਡ ਲੈਣੀ ਹੈ। ਤੇ ਇਹ ਹੈ ਕੱਲ੍ਹ ਦਾ ਪਲਾਨ। ਤੇ ਵੀਡੀਓ ਅਗਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੋ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਤਾਂ ਕਿਉਂਕਿ ਹਲੇ ਮੇਰਾ ਫਿਲਹਾਲ ਚੈਨਲ ਮੋਨੋਟਾਈਜ਼ ਨਹੀਂ ਹੋਇਆ ਹੈ, ਤਾਂ ਕਰਕੇ ਥੋੜ੍ਹਾ ਜਿਹਾ ਇੰਨਾ ਉਹ ਨਹੀਂ ਹੁੰਦਾ ਹੈ। ਤਾਂ ਅਗਰ ਤੁਹਾਡੇ ਹੈਲਪ ਦੇ ਨਾਲ ਮੇਰਾ ਚੈਨਲ ਮੋਨੋਟਾਈਜ਼ ਹੋ ਜਾਂਦਾ ਤਾਂ ਮੈਂ ਹੋਰ ਵੀ ਵਧੀਆ ਵਧੀਆ ਲਰਨਿੰਗ ਤੁਹਾਨੂੰ ਫ੍ਰੀ ਦੇ ਵਿੱਚ ਦੇ ਸਕਦਾ ਹੈ, ਕੋਈ ਇੱਦਾਂ ਦਾ ਉਹ ਨਹੀਂ ਹੈ। ਤੇ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you, thank you very much. ਮਿਲਦੇ ਹਾਂ ਨੈਕਸਟ ਵੀਡੀਓ ਦੇ।